ਦੇਖੋ ਜੀ, ਤੁਹਾਨੂੰ ਇੱਕ ਬੰਦਾ ਦਿਖਾਉਣੇ ਹੈਗੇ, ਉਹ ਕਿੱਦਾਂ ਚਾਹ ਪੀਂਦਾ ਹੈਗਾ। ਆਹ ਦੇਖੋ, ਜੱਗ ਲਈ ਬੈਠਾ ਹੈਗਾ।
ਨਹੀਂ, ਨਹੀਂ, ਮੈਨੂੰ ਲੱਗਦਾ ਰੋਟੀ ਨਾਲ ਹੁੰਦਾ।
ਦੇਖੋ ਚਾਹ
ਰੋਟੀ ਖਾ ਕੇ ਹੁੰਦਾ, ਰੋਟੀ ਖਾਣ ਤੋਂ ਬਾਅਦ, ਘੰਟਾ ਬਾਅਦ।
ਤਸਲਾ ਲਿਆ ਕੇ ਦੇਵਾਂ ਤਸਲਾ, ਕਿ ਪਤੀਲਾ ਚਾਹੀਦਾ?
ਉਹ ਤਾਂ ਮੈਂ ਊਂ ਫੜਿਆ ਹੋਇਆ ਸੀ, ਮੈਂ ਪੀਤਾ ਨਹੀਂ।
ਆਹ ਦੇਖੋ, ਝੂਠ ਬੋਲਦਾ, ਵਿੱਚ ਚਾਹ ਹੈਗੀ।
ਉਹ ਚਾਹ ਹੈਗੀ ਆ।
ਅੱਧਾ ਜੱਗ ਪੀ ਗਿਆ।
ਗਲਾਸ ਮੰਗਿਆ।
ਕਦੋਂ ਮੰਗਿਆ? ਕੀਹਤੋਂ ਮੰਗਿਆ? ਮੰਗਿਆ ਤਾਂ ਨਹੀਂ ਦੀਦੀ, ਆਪਾਂ ਤੋਂ ਤਾਂ ਮੰਗਿਆ ਨਹੀਂ ਹੈਗਾ।
ਤੁਸੀਂ ਮੈਨੂੰ ਦੇਖਿਆ ਤਾਂ ਨਹੀਂ ਪੀਂਦਾ ਤੁਸੀਂ ਮੈਨੂੰ?
ਮੈਂ ਦੇਖਿਆ ਹੈਗਾ ਇਹਦੇ ਵਿੱਚ, ਹੈਨਾ? ਨਾ ਪੀ ਲੈ, ਕੱਟ ਤਾ ਵਲੌਗ ਤਾਂ ਮੈਂ। ਆਹ ਦੇਖੋ, ਆ ਗਈ ਨਾ ਸੱਚਾਈ ਸਾਹਮਣੇ, ਬੰਦਾ ਝੂਠ ਬੋਲ ਰਿਹਾ ਸੀ। ਦੇਖੋ।
ਉਹੀ ਗੱਲਾਂ ਕਰੀ ਜਾਂਦੇ ਨੇ।
इसका तो ही तो पेट इतना बड़ा है रे बाबा, इतना खाएगा तो इतना बड़ा ही होगा।
ਫਿਰ ਉਹੀ ਆ ਵੀ ਪਿੰਡਾਂ ਵਾਲੇ ਆ।
ਜੱਗ ਮੈਂ ਕਹਿੰਦੀ ਤਸਲੇ 'ਚ ਵੀ ਪੀਂਦੇ ਨੇ ਪਿੰਡਾਂ ਵਾਲੇ ਤਾਂ। ਸੱਚੀ ਮੈਂ ਵੀ ਪਿੰਡ ਦੀ ਹਾਂ ਗਈ, ਉਹ ਤਸਲੇ 'ਚ ਵੀ ਪੀਂਦੇ ਹੈ।
ਤੁਸੀਂ ਤਸਲੇ 'ਚ ਪੀਤੀ?
ਨਾ, ਅਸੀਂ ਤਾਂ ਨਹੀਂ ਪੀਤੀ ਹੈਗੀ, ਪਰ ਮੈਂ ਦੇਖੇ ਹੈਗੇ। ਲਓ ਜੀ, ਹੋ ਗਈ ਤਿਆਰੀ?
ਆ ਗੁੜ ਦੀ ਬਣਾਈ ਲੱਗਦੀ ਚਾਹ ਕਿ ਸ਼ੱਕਰ ਦੀ?
ਸ਼ੱਕਰ। ਸ਼ੱਕਰ ਹੋ ਗਈ ਸਟਾਰਟ।
ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ। ਮੁੱਛਾਂ ਸੈੱਟ ਕਰ ਲਈ ਜੀ, ਖੰਡੀਆਂ ਰਹਿੰਦੀਆਂ ਨੇ।
ਲਓ ਜੀ, ਇੱਧਰ ਮੈਡਮ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਨੂੰ ਤੁਸੀਂ ਜਾਣਦੇ ਹੋ, ਕੌਣ ਹੈ ਭਾਜੀ ਇਹ?
ਇਹ ਆਪਣੇ ਸਮਰਾਲੇ ਤੋਂ ਆ ਜੀ। ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਅੱਜ ਪਹਿਲੀ ਵਾਰ ਆਇਆ ਵੀਡੀਓ ਦੇ ਵਿੱਚ ਤੇ ਮੈਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਤਾਂ ਮੈਨੂੰ ਲੋਕੇਸ਼ਨ ਹੀ ਨਹੀਂ ਲੱਭੀ ਇੱਥੇ, ਮੈਂ ਆਖਿਆ ਖਰੜ ਖੱਜਲ ਖੁਆਰ ਜਿਹਾ ਹੋਈ ਗਿਆ।
ਫਿਰ ਹੁਣ ਕਾਹਤੇ ਆਉਣ ਲੱਗ ਗਏ ਭਾਈ ਤੂੰ ਉਰੇ? ਚਾਹ ਖੁੱਲ੍ਹੀ ਮਿਲਣ ਲੱਗੀ। ਚਾਹ ਖੁੱਲ੍ਹੀ ਮਿਲਣ ਲੱਗ ਗਈ ਹੈ ਨਾ।
ਆ ਜਾਓ ਜੀ, ਅੰਦਰ ਆ ਜਾਓ।
ਇੱਧਰ ਅੰਕਲ ਜੀ ਆਏ ਹੋਏ ਹੈਗੇ ਤੇ ਵੀਰ ਜੀ। ਚਲੋ ਵੀਰ ਜੀ, ਅੰਦਰ ਚਲੇ ਜਾਓ, ਕਹਾਣੀ ਸਮਝ ਲਓ। ਦੇਖੋ ਜੀ, ਧੁੱਪ ਧੁੱਪ ਹੋ ਗਈ ਬਹੁਤ ਜ਼ਿਆਦਾ, ਦਿਲ ਨਹੀਂ ਕਰਦਾ ਹੈਗਾ ਕੰਮ ਕਰਨ ਨੂੰ, ਪਰ ਕੀ ਕਰੀਏ ਹੁਣ, ਕਰਨਾ ਪੈਂਦਾ ਹੈਗਾ ਕੰਮ ਤਾਂ। ਜਗਰੂਪ ਗਾਣਾ ਗਾਈਂ, ਲੁੱਕ ਲੁੱਕ ਤੀਵੀਂ ਕੋਲੋਂ ਅਸੀਂ ਰੋਂਦੇ ਰਹੇ, ਰੋਟੀਆਂ ਪਕਾਈਆਂ ਨਾਲੇ ਭਾਂਡੇ ਧੋਂਦੇ ਰਹੇ।
ਚਲੋ।
ਚਲਾਂ?
ਦੇਖੋ ਜੀ ਅੱਜ ਜਗਰੂਪ ਦੀ ਹਾਲਤ।
ਇਹ ਚਲਾਂ ਜੀ?
ਚਲੋ ਚਲੋ ਮਹਾਰਾਜ।
ਐਕਸ਼ਨ।
ਹੱਦ ਹੋਈ ਪਈ ਆ ਭਾਬੀ ਦੀ। ਵੀ ਜੇ ਤੂੰ ਤਾਜ਼ੀ ਰੋਟੀ ਲਾ ਕੇ ਦੇ ਦੇਂਗੀ, ਫਿਰ ਕੀ ਹੋ ਜਾਊਗਾ? ਹੈਂ? ਲੈ, ਆ ਲੈ, ਸੜੀਆਂ ਦੀ ਤਾਂ ਜੂਨ ਹੀ ਬੁਰੀ ਆ। ਉੱਪਰ ਦੀ ਗੈਸ ਬੰਦ ਹੋ ਗਿਆ। ਹੁਣ ਇਹਦੇ ਵਿੱਚ ਰੋਟੀ 'ਚ ਗੈਸ ਦੀ ਸਮੈਲ ਮਾਰੀ ਜਾਣੀ ਆ। ਕਮਾਲ ਹੋਈ ਪਈ ਆ। ਲੈ, ਕੀ ਫਰਕ ਪੈ ਗਿਆ?
ਗੈਸ ਏ ਬੰਦ ਹੋਣਾ ਹੈਗਾ ਜਦ ਹੁਣ ਠਾ ਠਾ ਮਾਰੇਗਾ ਰੋਟੀਆਂ ਨੂੰ।
ਮੈਂ 10:30 ਵਜੇ ਬੱਸ ਤੁਰਨੀ ਸੀਗੀ, ਉਹ ਮੈਂ 11:30, 11:45 ਪਹੁੰਚਿਆ ਸੀ। ਬੱਸ ਮਿਸ ਹੋ ਗਈ। ਉਹ ਬੰਦਾ ਨਾ ਇੱਕ ਖੂੰਜੇ 'ਤੇ ਖੜਾ, ਮੈਂ ਕਿਹਾ ਚੱਲ ਲੱਸੀ ਪੀਂਦੇ ਆ। ਮੈਂ ਲੱਸੀ ਲਿਆ ਕੇ ਮੈਂ ਰੱਖ ਲਈ ਬੈਗ ਕੋਲ। ਫਿਰ ਮੇਰਾ ਮਨ ਕੀਤਾ, ਮੈਂ ਯਾਰ ਇੱਥੇ ਕਾਹਨੂੰ ਪੀਣੀ ਆ, ਘਰੇ ਜਾ ਕੇ ਰੋਟੀ ਨਾਲੇ ਖਾਵਾਂਗੇ, ਰੋਟੀਆਂ ਦੋ ਘੱਟ ਖਾ ਲਾਂਗੇ, ਵੀ ਚੱਲ ਲੱਸੀ ਰੱਜ ਕੇ ਪੀ ਲਾਂਗੇ। ਬੰਦਾ ਖੜਾ ਸੀ ਉੱਥੇ, ਕਹਿੰਦਾ ਕੁਛ ਦਵਾ ਦੇ। ਮੈਂ ਯਾਰ ਹਾਲਾਤ ਤੋਂ ਤਾਂ ਦੇਖਿਆ, ਮੈਂ ਕਿਹਾ ਯਾਰ ਬੰਦਾ ਕੋਈ ਗਰੀਬ ਜਿਹਾ ਲੱਗਦਾ, ਵੀ ਚੱਲ ਇਹਨੇ ਪਹਿਲੀ ਵਾਰੀ ਕਿਹਾ ਹਨਾ। ਤੇ ਚੱਲਦਾ ਮੈਂ ਵੀ ਸੀ ਪੈਸੇ ਤੋਂ ਮੈਨੂੰ, ਕਿਉਂਕਿ ਮੈਂ 20 ਰੁਪਏ ਦੀ ਲੱਸੀ ਲਈ ਸੀ, ਭੁੱਖ ਮੈਨੂੰ ਵੀ ਲੱਗੀ ਸੀਗੀ। ਮੈਂ ਕਿਹਾ ਚੱਲ ਵੀ 20 ਰੁਪਏ ਦਾ ਸਾਮਾਨ ਲੈਂਦਾ। ਉਹ ਕਹਿੰਦਾ ਮੈਨੂੰ ਕੁਛ ਦਵਾ ਦੇ। ਮੈਂ ਕਿਹਾ ਚੱਲ ਯਾਰ ਕੀ ਕੁਛ ਲੈਣਾ ਤੂੰ ਲੈ ਲੈ ਭਾਈ। ਉਹ ਕਹਿੰਦਾ ਵੀ ਮੈਨੂੰ ਚਾਹ ਪਿਲਾ ਦੇ। ਉਹ ਕਹਿੰਦਾ, ਮੈਂ ਕਿਹਾ ਚੱਲ ਚਾਹ ਪਿਲਾ ਦੇ। ਉਹਨਾਂ ਦਾ ਉਹ ਜਿਹੜੇ ਦੁਕਾਨ ਵਾਲੇ ਸੀਗੇ ਲੁਧਿਆਣਾ ਅੱਡੇ ਦੇ ਵਿੱਚ, ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦਾ ਰੋਜ਼ ਦਾ ਕੰਮ ਆ। ਉਹ ਕਹਿੰਦਾ ਮੈਂ ਚਾਹ ਦਾ ਕੱਪ, ਕਹਿੰਦਾ ਭਰ ਦੇ ਹੁਣ ਇਹਨੂੰ ਪੂਰਾ। ਉਹਨੇ ਭਰਤਾ, ਉਹਨੇ ਕੁਰਕੁਰਿਆਂ ਨੂੰ ਪੈਕਟ ਨੂੰ ਹੱਥ ਪਾ ਲਿਆ। ਉਧਰੋਂ ਦਿਲ ਘਟਣ ਲੱਗ ਗਿਆ। ਮੈਂ ਕਿਹਾ ਚੱਲ ਯਾਰ ਕੁਰਕੁਰੇ ਲੈ ਲੈ, ਲੈ ਲੈ, ਕੋਈ ਨਹੀਂ। ਉਹਨੇ ਲੇਸ ਨੂੰ ਵੀ ਹੱਥ ਪਾ ਲਿਆ। ਮੈਨੂੰ ਕਹਿੰਦਾ ਦੋਨੇ ਦੇ ਦੇ ਹੁਣ। ਮੈਂ ਕਿਹਾ ਨਹੀਂ, ਇੱਕ ਚੀਜ਼ ਲੈ ਲੈ। ਕਹਿੰਦਾ ਨਹੀਂ, ਭੁੱਖ ਬਹੁਤ ਲੱਗਦੀ ਹੈ ਮੈਨੂੰ। ਹੱਥ 'ਚ ਉਹਦੇ ਬੈਗ ਤੇ ਉਹਨੇ ਤਿੰਨ ਚੀਜ਼ਾਂ ਕਰਾ ਲਈ। ਮੈਨੂੰ ਕਹਿੰਦਾ ਹੋਰ ਵੀ ਚੀਜ਼। ਮੈਂ ਕਿਹਾ ਨਹੀਂ ਯਾਰ, ਹੋਰ ਚੀਜ਼ ਨਹੀਂ ਲੈਣੀ ਤੇ ਬਸ ਹੁਣ ਤੂੰ ਇਹੀ ਦੋ ਖਾ ਲੈ, ਬਹੁਤ ਆ ਮੇਰੇ ਲਈ ਤਾਂ ਪੁੰਨ ਇਹੀ ਬਹੁਤ ਆ। ਠੀਕ ਆ ਨਾ, ਮੈਂ ਵੀ ਤੇਰੇ ਵਰਗਾ ਹੀ ਆ। ਲੈ ਕੇ ਉਹ ਫਰਾਰ ਹੋ ਗਿਆ ਤੇ ਮੇਰੇ ਕੋਲ ਪੈਸੇ, ਮੈਂ ਕਿਰਾਏ ਵਾਸਤੇ ਸੀ 100 ਰੁਪਈਆ ਮੇਰੇ ਕੋਲ। ਮੈਂ ਕਿਹਾ ਮੈਂ ਗੂਗਲ ਪੇ ਕਰ ਦਿੰਦਾ। ਉਹ ਕਹਿੰਦਾ ਮੇਰੇ ਕੋਲ ਚੱਲਦਾ ਨਹੀਂ ਹੋਰ ਪਾਸੇ। ਉਹ ਨਾਲ ਮੇਰੀ ਦੁਕਾਨ ਵਾਲਾ ਆ ਗਿਆ, ਮੈਨੂੰ ਕਹਿੰਦਾ, ਨਾਲੇ ਤੁਰਦਾ ਮੈਨੂੰ ਕਹਿੰਦਾ ਵੀ ਗੂਗਲ ਪੇ ਵੀ ਹੋਰ ਦੁਕਾਨ ਤੋਂ ਮੈਂ ਉਹ ਤੋਂ ਪੈਸੇ ਫੜ ਲੂੰਗਾ। ਮੈਨੂੰ ਤੁਰਦਾ ਤੁਰਦਾ ਕਹਿੰਦਾ, ਇਹਦਾ ਤਾਂ ਰੋਜ਼ ਦਾ ਕੰਮ ਆ। ਮੈਂ ਤੂੰ ਸਾਲੇ ਪਰ ਦੱਸਿਆ ਕਾਹਤੋਂ ਨਹੀਂ ਜੇ ਰੋਜ਼ ਦਾ ਕੰਮ ਆ? ਉਹ ਮੁੜ ਕੇ ਸਾਲੀ ਮੈਂ ਪੀਣੀ ਸੀ ਲੱਸੀ, ਮੇਰੀ ਲੱਸੀ ਫੁੱਲੀ ਜਾਵੇ ਵੀ ਇਹ ਤਾਂ ਰੋਜ਼ ਦਾ ਕੰਮ ਆ, ਵੀ ਇਹ ਤਾਂ 70 ਰੁਪਏ ਲੈ ਗਿਆ ਮੇਰੇ ਤੋਂ। ਮੈਂ ਕਿਹਾ ਵੀ ਮੈਂ ਇੱਕ ਪਾਸੇ ਤਾਂ ਮੈਂ ਪੁੰਨ ਕੀਤਾ, ਇੱਕ ਪਾਸੇ ਮੇਰਾ ਦਿਲ ਟਕ ਟਕ ਕਰੀ ਜਾਵੇ, ਮੈਨੂੰ ਸਾਲਾ ਬੰਦਾ ਮਿਲ ਜਾਵੇ, ਆਪਾਂ ਕੁਰਕੁਰੇ ਖੋਹ ਲਿਆਵਾਂ। ਉਹ
ਆਪਣੇ 3v2 ਚ ਆਪਾਂ ਗਏ ਤੇ ਦੁੱਧ ਦੀਆਂ ਬੋਤਲਾਂ ਇੰਨੀਆਂ ਨੇ ਚੱਕ ਕੇ ਵੀਰੇ ਲੁਕੋ ਰੱਖੀਆਂ, ਅਸੀਂ ਪੀਣ ਲੱਗ ਗਏ ਉਹਨਾਂ ਨੂੰ ਆ ਕੇ ਦੁੱਧ, ਉਹ ਉਹਨਾਂ ਨੂੰ ਆਏਂ ਹੋ ਵੀ ਜੇ ਸਾਨੂੰ ਦੇ ਦੇ ਛੇਤੀ। ਇੱਕ ਜਣਾ ਜਾਇਆ ਕਰੇ, ਦੂਜੇ ਨੂੰ ਭੇਜ ਦਿਆ ਕਰੇ। ਏਦਾਂ ਬਹੁਤ ਨੇ ਤਾਂ ਇਹਨਾਂ ਦੇ ਪਿੱਛੇ ਨਾ ਲੱਗੋ ਕਦੇ
ਉਹਨਾਂ ਨੂੰ ਤਾਂ ਨਾ ਦੇਵੇ, ਕਿਉਂਕਿ ਉਹ ਤਾਂ ਰੱਜੇ ਹੁੰਨੇ, ਉਹ ਪੂਰੇ ਰੱਜੇ ਹੁੰਨੇ ਖਾ ਖਾ ਕੇ। ਜਿਹੜੇ ਇੱਕ ਹੁੰਦਾ ਵੀ ਵੈਸੇ ਹੀ ਭੁੱਖਾ ਹੁੰਦਾ ਕਈ ਵਾਰੀ।
ਇੱਕ ਦਰਬਾਰ ਸਾਹਿਬ ਬਹੁਤ ਫਿਰਦੇ ਆ, ਦਰਬਾਰ ਸਾਹਿਬ।
ਬਹੁਤ ਜ਼ਿਆਦਾ ਬਈ।
ਦਰਬਾਰ ਸਾਹਿਬ ਫਿਰਦੇ ਆ, ਉਹਨਾਂ ਨੇ ਦੁਕਾਨ ਵਾਲਿਆਂ ਨਾਲ ਗੱਲ ਕੀਤੀ ਹੋਈ ਆ।
ਹਾਂ, ਹਾਂ।
ਉਹ ਇੱਕ ਗੱਲ ਕਰਦੇ ਆ, ਚਾਹ ਬਣਾਉਣੀ ਆ ਜੀ, ਬੱਚੇ ਭੁੱਖੇ ਆ, ਦੁੱਧ ਲੈ ਦਿਓ। ਉਹਨਾਂ ਨੇ ਪੈਕਟ 'ਚ ਪਾ, ਉਹਨੂੰ ਲਿਫਾਫੇ 'ਚ ਪਾ ਦੇਣਾ, ਲਿਫਾਫੇ ਆਪਾਂ ਲੰਘ ਜਾਣਾ, ਸੰਗਤ ਲੰਘ ਜਾਂਦੀ ਆ, ਉਹ ਦੁੱਧ ਉਹਨਾਂ ਨੇ ਪੈਸੇ ਫੜ ਲੈਂਦੇ ਉਹਨਾਂ ਕੋਲ। ਇਹੋ ਜਿਹਾ ਕੰਮ ਸਾਨੂੰ ਦੁਕਾਨਦਾਰਾਂ ਨੇ ਖੁਦ ਦੱਸਿਆ, ਕਹਿੰਦੇ ਹਾਂ ਬਾਈ ਆਹ ਕੰਮ ਆ।
ਹੋਰ ਹੈਗਾ।
ਹੈਗਾ, ਹੈਗਾ।
ਇੱਕ ਵਾਰੀ ਤੁਹਾਨੂੰ ਮੈਂ ਦੱਸਦੀ ਆ, ਮੋੜਾਂ ਵਾਲੇ ਭਾਜੀ ਦੇ ਨਾ, ਇਹਨਾਂ ਦੇ ਘਰੇ ਕੋਈ ਬਾਬਾ ਆ ਗਿਆ, ਉਹਨੂੰ ਕਹਿਣ ਲੱਗ ਗਿਆ, ਐਂ ਹੋ ਜੂ, ਤੁਹਾਡੇ ਮੁੰਡਾ ਹੋ ਜੂ, ਇਹ ਉਹ ਫਲਾਣਾ ਢੀਂਗੜਾ। ਇਹ ਤਾਂ ਭਾਈ ਇੱਕ ਤਾਂ ਘਿਓ ਦਾ ਪੀਪਾ ਚੱਕ ਲਿਆਏ ਆ, ਉਹਨਾਂ ਦੇ ਮਗਰ ਲੱਗ ਗਏ, ਇੱਕ ਖੰਡ ਦਾ।
ਖੰਡ ਦੀ ਬੋਰੀ।
ਅੱਛਾ ਜੀ।
ਹੋਰ ਬੱਬੂ ਭਾਈ, ਇਹਨਾਂ ਦਾ ਬਾਪੂ ਦਾ ਕੱਬਾ ਦਾ ਤਾਂ ਦੇਖਿਆ ਹੋਇਆ ਹੀ ਹੈਗਾ। ਭਾਈ ਉਹ ਤਾਂ ਪੈ ਗਿਆ ਪਿੱਛੇ, ਕਹਿੰਦਾ ਸਾਲਿਆ ਇਹੀ ਕਹਿੰਦਾ ਘਰੇ ਵਰਤ ਨਹੀਂ, ਕਹਿੰਦਾ ਮੋੜ ਕੇ ਆ, ਕਹਿੰਦਾ ਤੈਨੂੰ ਦਿਨਾ। ਭਾਈ ਉਹ ਤਾਂ ਭਜਾ ਤੇ ਬਾਬੇ ਗਾਲਾਂ ਕੱਢ ਕੱਢ ਕੇ। ਉਸ ਤੋਂ ਬਾਅਦ ਕੀ ਹੋਇਆ ਅੰਕਲ ਜੀ, ਉਹ ਤਾਂ ਜਾ ਕੇ ਮੋੜ ਤੇ ਖੜ ਕੇ ਬਾਬੇ ਮੂਹਰੇ ਗੱਡੀ ਲੈ ਕੇ, ਇਹਨੂੰ ਬੱਬੂ ਨੂੰ ਫੋਨ ਕਰੀ ਜਾਣਾ, ਅਸੀਂ ਫਲਾਣੇ ਥਾਵੇਂ ਖੜੇ ਆ, ਤੂੰ ਉਰੇ ਆ ਜਾ। ਇਹਨੇ ਲੱਦਿਆ ਮੋਟਰਸਾਈਕਲ ਤੇ ਵੀ ਚੱਲ ਦੇ ਆਵਾਂ। ਬੁੜੇ ਨੇ ਤਾਂ ਇਹਨਾਂ ਦੇ ਨੇ ਬਈ ਮਗਰ ਲਾ ਲਿਆ ਬਾਪੂ ਨੇ ਤਾਂ ਮੋਟਰਸਾਈਕਲ, ਕਹਿੰਦਾ ਚੱਲ, ਦੁਕਾਨ ਤੱਕ ਲੈ ਕੇ ਗਿਆ, ਵਾਪਸ ਕਰਾ ਕੇ ਆਇਆ।
ਠੀਕ ਹੈ ਯਾਰ। ਯਾਰ ਸਾਡੇ ਨਾਲ ਹੋਇਆ ਥੋੜੇ ਦਿਨ ਪਹਿਲਾਂ, ਜਦੋਂ ਸ਼ੂਟ ਕਰੇ ਗੱਡੀਆਂ ਵਾਲਾ ਆਪਾਂ ਨੇ, ਉਹ ਬਾਬੇ ਨਹੀਂ ਆਏ ਨੇ, 500 ਰੁਪਏ ਫੜਾ ਦਿੱਤਾ, ਹਨਾ?
ਬਈ ਉਰੇ
ਪਿੱਛੋਂ ਜਵਾਕਾਂ ਤੋਂ ਲੈ ਕੇ 250 ਰੁਪਇਆ।
ਮਾਂਗਰੇ ਪੈ ਗਏ ਜਵਾਕਾਂ ਦੇ, ਕਹਿੰਦੇ ਅਸੀਂ ਤਾਂ ਲਏ ਬਿਨਾਂ ਜਾਂਦੇ ਨਹੀਂ। ਮੈਂ ਕਿਹਾ ਆਉਣ ਦੇ, ਉਹਨਾਂ ਦੀ ਕਰੂੰ ਮੈਂ ਕਪੱਤ ਦੁਬਾਰਾ।
ਗੱਲ ਸਹੀ ਹੈ ਕਿਤੇ ਇਹ? ਮੈਂ ਉਹਨਾਂ ਨੂੰ ਬਿਨਾਂ ਮੰਗੇ 500 ਦੇਤਾ।
ਕਦੋਂ?
ਵੀ ਚੱਲ ਹਰ ਵਾਰੀ ਮੇਰੇ ਕੋਲ ਜਵਾਕਾਂ ਤੋਂ 250 ਰੁਪਏ ਲੈ ਗਏ।
ਜਦੋਂ ਅਸੀਂ ਗੱਡੀਆਂ ਵਾਲਾ ਸ਼ੂਟ ਕਰਿਆ।
ਔਰ ਪਹਿਲਾਂ ਆਏ ਸੀ ਤੁਹਾਡੇ ਕੋਲ?
ਘਰ ਤੋਂ ਤੁਰੇ ਆ ਜਦ ਅਸੀਂ।
ਅੱਛਾ, ਯਾਨੀ ਕਿ ਤੁਹਾਡੇ ਤੁਰਨ ਤੋਂ ਪਹਿਲਾਂ ਤੁਹਾਡੇ ਤੋਂ ਲੈ ਗਏ, ਜਦੋਂ ਤੁਸੀਂ ਤੁਰ ਪਏ ਫਿਰ ਜਵਾਕਾਂ ਤੋਂ ਲੈ ਗਏ।
ਤੋਂ ਲੈ ਗਏ।
250, ਕਹਿੰਦਾ ਮੰਮਾ ਗਈ ਨਹੀਂ, ਕਹਿੰਦਾ ਗੇਟ, ਅਸੀਂ ਤਾਂ ਕਹਿੰਦਾ ਲੈ ਕੇ ਜਾਵਾਂਗੇ ਪੈਸੇ। ਮੈਂ ਕਿਹਾ ਆਉਣ ਦੇ, ਉਹਨਾਂ ਦੀ ਬਣਾਊ ਰੇਲ ਮੈਂ।
ਗਲਤੀ ਹੈ, ਫੋਨ ਲਾਣਾ ਸੀ ਤੁਹਾਨੂੰ।
ਮੈਨੂੰ ਫੋਨ ਲਾਉਣਾ ਸੀ ਵੀ ਹੁੰਦਾ ਨਾ, ਗਲਤੀ ਕਰ ਗਿਆ ਉਹ।
ਕਹਿੰਦਾ ਮੰਮਾ ਸਾਨੂੰ ਐ ਹੋ ਗਿਆ ਵੀ ਅਸੀਂ ਤੋਰੀਏ ਇਹਨਾਂ ਨੂੰ ਫਟਾਫਟ।
ਸਿਆਣੇ ਬਿਆਣੇ ਬੰਦੇ ਆ ਉਹ।
ਨਹੀਂ ਚਲੋ, ਉਹ ਸੰਸਥਾ ਤੋਂ ਹੈ, ਘਨੌਰ ਇਹਨਾਂ ਦਾ ਆਸ਼ਰਮ ਹੈਗਾ।
ਆਹੋ, ਨਹੀਂ ਚੱਲ ਬੰਦੇ ਨੇ ਜੇ ਪੈਸੇ ਦੇ ਤੇ।
ਜੇ ਦੇ ਤੇ ਤੈਨੂੰ 500 ਰੁਪਇਆ।
ਨਾਲੇ ਵੀਰੇ ਬਾਅਦ ਚ ਬੱਚਿਆਂ ਨੂੰ ਪਰੇਸ਼ਾਨ ਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ।
ਨਹੀਂ ਬਣਦਾ ਯਾਰ।
ਨਹੀਂ, ਮੈਂ ਹੁਣ ਉਹਨਾਂ ਨੂੰ ਕਹਿਣਾ ਵੀ ਸਾਡੇ ਬਾਰ 'ਚ ਤੁਸੀਂ ਦਿਖਣੇ ਨਹੀਂ ਚਾਹੀਦੇ, ਮੈਂ ਸਾਫ਼ ਮਨਾ ਕਰਨਾ ਹੁਣ।
ਗਲਤ ਗੱਲ ਹੈ।
ਕੱਲ੍ਹ ਨੂੰ ਅਸੀਂ ਤਾਂ ਹੁਣ ਸ਼ੂਟ ਕਰਦੇ ਫਿਰੀ ਜਾਂਦੇ।
ਤੂੰ ਉੱਪਰ 500 ਹੋਰ ਮੰਗ ਰਿਹਾ ਮੇਰੇ ਤੇ। ਮੈਂ ਕਿਹਾ ਤੈਨੂੰ ਸ਼ਰਧਾ ਨਾਲ ਦਿੱਤਾ, ਰੱਖ।
ਨਿਆਣੇ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਗੇ ਪੈਸੇ।
ਬਸ ਯਾਰ।
ਐਸੇ ਬਹੁਤ ਬੰਦੇ ਨੇ, ਇੱਕ ਮੈਨੂੰ ਕਹਿੰਦਾ,
ਇੱਕ ਨੇ ਸਾਨੂੰ ਦੱਸਿਆ, ਕਹਿੰਦਾ ਬਈ ਇਹਨਾਂ ਨੂੰ ਕੱਪੜੇ ਨਾ ਦਿਆ ਕਰੋ। ਮੈਂ ਨਾ ਉਹ ਦੇ ਤੇ ਚੱਲ ਕੱਪੜੇ, ਕਹਿੰਦੇ ਠੰਡ ਹੈਗੀ, ਰਜਾਈ, ਮੈਂ ਇੱਕ ਅੱਧੀ ਰਜਾਈ ਵੀ ਦੇ ਤੀ, ਚੱਲ ਮੈਂ ਕੱਪੜੇ ਵੀ ਦੇ ਤੇ। ਬਾਅਦ ਚ ਸਾਨੂੰ ਦੱਸਿਆ, ਕਹਿੰਦਾ ਵੀ ਇਹ ਤਾਂ ਆਪਦੇ ਘਰ ਨੂੰ ਲੈ ਜਾਂਦੇ ਨੇ ਵਧੀਆ ਵਧੀਆ ਕੱਢ ਕੇ, ਕਹਿੰਦੇ ਦਿਆ ਨਾ ਕਰੋ।
ਚਲ ਮੈਂ ਗੁਰਦੁਆਰੇ ਦਾ ਨਾਮ ਨਹੀਂ ਲੈਣਾ, ਉਹ ਇਤਿਹਾਸਿਕ ਗੁਰਦੁਆਰੇ ਤੋਂ ਬੰਦੇ ਆਏ ਜਿਹੜੇ ਹੁਣ ਆਹ ਉਗਰਾਹੀ ਕਰਦੇ ਆ ਕਣਕ ਦੀ।
ਉਹੀ ਸੀ ਮੇਰੇ ਕੋਲ ਵੀ ਆਏ।
ਕਣਕ ਦੀ ਉਗਰਾਹੀ ਕਰਨ ਆ ਗਏ ਸਾਡੇ ਘਰੇ। ਕੋਈ ਨਾ, ਮੈਂ ਸਾਡਾ ਜਵਾਕ ਸੀਗਾ ਉਸ ਟਾਈਮ, ਮੈਨੂੰ ਲੱਗਦਾ 12-13 ਕੁ ਸਾਲ ਦਾ ਸੀ। ਆ ਗਏ, ਮੈਂ ਕਿਹਾ ਜੀ, ਮੈਨੂੰ ਕਹਿੰਦੇ ਕਣਕ ਅਸੀਂ, ਮੈਂ ਕਿਹਾ ਵੀ ਅਸੀਂ ਤਾਂ ਮੁੱਲ ਲੈਂਦੇ ਆ। ਕਹਿੰਦੇ ਵੀ ਚੱਲ ਜਿਹੜੀ ਤੇਰੀ ਸ਼ਰਤ ਆ ਉਹ ਪਾ ਦੇ, ਚਾਹੇ ਪੀਪਾ ਖੰਡ ਪਾ ਦੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਇਕੱਲਾ ਹੈ। ਉਹਨਾਂ ਨੇ ਕੀਤਾ, ਮੈਂ ਕਿਹਾ ਵੀ ਬਈ ਕਣਕ ਦੇ ਢੋਲ ਚੋਂ ਕੱਢਣੀ ਪੈਣੀ ਆ, ਵੀ ਉਹ ਢੋਲ ਚ ਪਾਈ ਹੋਈ ਆ ਸਾਡੀ ਸਾਰੀ। ਕਹਿੰਦੇ ਕੋਈ ਗੱਲ ਨਹੀਂ ਪੁੱਤ, ਅਸੀਂ ਲੱਗ ਜਾਂਦੇ ਆ, ਵੀ ਪੀਪਾ ਖੰਡ ਦੇ ਦੇ। ਸਾਲਿਆਂ ਨੇ ਬੋਰੀ ਲਾ ਲਈ ਬਈ ਉਹਨਾਂ ਨੇ। ਹਾਂ, ਬੋਰੀ ਲਾ ਕੇ ਜਦੋਂ ਢੱਕਣ ਖੋਲ੍ਹਿਆ, ਐਂ ਹੱਥਾਂ ਨਾਲ ਮਾਰੀ ਗਏ, ਉਹ ਤਾਂ ਭਰ ਗਈਆਂ ਬੋਰੀਆਂ।
ਥੈਲੇ ਵੀ ਐਡੇ ਐਡੇ ਹੁੰਦੇ ਉਹਨਾਂ ਕੋਲੇ।
ਬੋਰੀ ਭਰ ਲਈ। ਮੈਂ ਕਿਹਾ ਤੁਸੀਂ ਤਾਂ ਪੀਪਾ ਮੰਗਦੇ। ਕੋਈ ਨਾ ਪੁੱਤ, ਇਹ ਤਾਂ ਦਾਨ ਪੁੰਨ ਹੀ ਹੈਗਾ ਨਾ, ਲੈ। ਚਲੋ ਨਾ ਮੁੜ ਕੇ ਮੈਂ ਘਰਦਿਆਂ ਨੂੰ ਦੱਸਣ ਜੋਗਾ, ਨਾ ਮੈਂ ਕਰਨ ਜੋਗਾ। ਮੈਂ ਕਿਹਾ ਛਿੱਤਰ ਪੈਣਗੇ, ਉਹਨਾਂ ਨੇ ਕਹਿਣਾ ਤੂੰ ਕਾਹਤੇ ਵਾੜੇ ਅੰਦਰ।
ਜਦ ਕੱਢੀ ਫਿਰ ਨਹੀਂ ਪਈ?
ਹੈਂ?
ਜਦ ਦੁਬਾਰਾ ਕੱਢੀ ਘਰਦਿਆਂ ਨੇ ਵੀ ਹੁਣ ਵਾਸਤੇ ਵੀ ਆਟਾ ਪਿਆ ਹੀ ਹੈ, ਫਿਰ ਨਹੀਂ ਪਈ?
ਫਿਰ ਤਾਂ ਪਤਾ ਲੱਗਣਾ ਹੀ ਸੀਗਾ।
ਫਾਲਤੂ ਹੀ ਰੱਖ ਦਿੰਦੇ ਵੀ ਜਗਰੂਪ ਖਾਂਦਾ ਸੋਹਣੀ।
ਚਲੋ ਕਰੋ ਸੀਨ।
ਚਲੋ ਬਾਈ, ਸੀਨ ਕਰੋ।
ਉਹ ਟਾਈਮ ਤਾਂ ਮੈਂ ਥੋੜ੍ਹਾ ਜਿਹਾ ਹਲਕਾ ਸੀ, 12-13 ਸਾਲ ਦਾ।
ਸੀਨ ਕਰੀਏ, ਸੀਨ।
ਦੇਖੋ।
ਚਲੋ, ਚੱਲ ਕਰੋ ਜੀ।
ਰੋਟੀ ਦਾ ਮੈਂ 18 ਤੋਂ ਬਾਅਦ ਵਧਾਈ।
ਅੰਕਲ ਨੂੰ ਦੋ ਮਾਈਕ ਲੈ ਦੇ ਬਾਈ, ਮਾਈਕ।
ਮੈਂ ਦਿੱਤਾ ਸੀ।
ਅੰਕਲ ਕੋਲ।
ਮੇਰੇ ਲੱਗਿਆ ਹੋਇਆ।
20 ਬੂਝ ਵਧਾਈ ਆ ਰੋਟੀ ਤਾਂ ਮੈਂ। 20।
ਉੱਥੇ ਲਾ ਲਓ ਜਿਹੜਾ ਪਹਿਲਾਂ ਆਇਆ ਤਾਂ
20 ਚ ਕਰੋਨਾ ਸੀਗਾ, 21 ਚ ਵਧਾਈ।
ਗੱਡੀ ਉਹ ਗਰਮਾਇਸ਼ ਜੀ ਗੱਡੀ ਹੈ।
ਲਓ ਜੀ, ਹੁਣ ਆਪਣਾ ਹੋਣ ਲੱਗਿਆ ਗਾ ਇੱਥੇ ਸੀਨ ਸਟਾਰਟ। ਇੱਧਰ ਆਪਾਂ ਕਰਾਂਗੇ ਹੁਣ ਵਿਆਹ। ਵਿਆਹ ਪਤਾ ਨਹੀਂ ਕਿਹਦਾ ਹੋਣਾ, ਗੁਰਪ੍ਰੀਤ ਦਾ ਹੋਣਾ ਕਿ ਜਗਰੂਪ ਦਾ, ਉਹ ਨਹੀਂ ਪਤਾ ਲੱਗਿਆ ਹੈਗਾ। ਗੁਰਪ੍ਰੀਤ ਬਾਈ ਦਾ ਵਿਆਹ ਹੋਊਗਾ ਹੁਣ, ਹੈ ਕਿ ਜਗਰੂਪ ਦਾ ਹੈਗਾ? ਆਹ ਦੇਖ ਬਾਈ ਕੀ ਕਹਿੰਦਾ, ਟੌਚ ਮਾਰਨ ਜੋਗਰਾ ਹੀ ਨਾ ਰਹਿ ਜੀ।
ਨਾ ਨਾ, ਇੱਕ ਤੇ ਦੀਵਾ ਬਾਲਣਾ ਹੈ ਪੂਰਾ।
ਆ ਜਾ ਉਰੇ, ਤੇਰਾ ਵਿਆਹ ਕਰਨਾ ਹੈ। ਤੇਰਾ ਵਿਆਹ ਕਰਨਾ ਉਰਾ ਆ ਜਾ ਤੇਰਾ।
ਕਿਹਦਾ ਜੀ? ਕਿਹਦੇ ਨਾਲ?
ਉਹ ਦੇਖ ਉੱਧਰ ਵਿਆਹ ਕਰਨਾ। ਤੂੰ ਆਹ ਗਲ ਚ ਚੁੰਨੀ
ਉਧਰ ਵਿਆਹ ਕਿੱਥੇ ਆ? ਗਲ ਚ ਚੁੰਨੀ ਤਾਂ ਮੈਂ ਫਵਾਉਣ ਨੂੰ ਪਹਿਲਾਂ ਹੀ ਕਾਹਲਾ, ਮੈਨੂੰ ਜਨਾਨੀ ਤਾਂ ਦਿਖਾ ਦਿਓ ਜੀ।
ਆਹ ਦੇਖ ਲੈ, ਆਪੇ ਗਿਆ ਜਨਾਨੀ ਦਿਖਾ ਦੋ, ਕੁੜੀ ਨਹੀਂ ਗਿਆ।
ਲੈ ਹੁਣ।
ਹਾਂ, ਕੁੜੀ ਨਹੀਂ ਜਨਾਨੀ ਦਿਖਾ ਦੋ।
ਆ ਦੇਖ ਲਓ ਜੀ।
ਆਪੇ ਕਹਿੰਦਾ
ਫਿਰ 40 ਸਾਲ ਦਾ ਬੁੜਾ ਹੁਣ ਜਨਾਨੀ ਕਹੂਗਾ।
ਕਾਹਤੇ ਕਿਹਾ ਜਨਾਨੀ ਦਿਖਾ ਦੋ?
ਮਤਲਬ ਲੇਡੀ ਪਰਸਨ, ਲੇਡੀ
ਤੂੰ ਕਹਿ ਕੁੜੀ ਦਿਖਾ, ਕੋਈ ਸਮਾਰਟ ਜੀ ਕੁੜੀ ਦਿਖਾਓ ਐਂ ਕਹਿ।
ਕੁੜੀ ਕਹਿ ਤੂੰ। ਹਾਂ,
ਸਮਾਰਟ। ਅੱਛਾ, ਸਮਾਰਟ ਜੀ ਕੁੜੀ ਦਿਖਾ ਦਿਓ ਜੀ।
ਦਹੇਜ ਆ ਗਿਆ ਤੇਰੇ ਵਿਆਹ ਦਾ, ਦੇਖ।
ਮੈਨੂੰ ਤਾਂ ਐਂ ਆ ਵੀ ਜੇ ਨਹੀਂ
ਉਹ ਤੇਰੇ ਵਿਆਹ ਦਾ ਦਹੇਜ ਆ ਗਿਆ, ਦੇਖ। ਜਗਰੂਪ ਕੇ ਵਿਆਹ ਦਾ ਦਹੇਜ ਆ ਗਿਆ।
ਸਾਈਕਲ ਹੀ ਚਾਹੀਦੀ ਹੈ ਜਗਰੂਪ ਨੂੰ, ਕਹਿੰਦਾ
ਹਾਂ,
ਇਹਦਾ ਪਿੱਛੇ ਹੀ ਲੈ
ਸਾਈਕਲ ਮਿਲਿਆ।
ਇਹਦਾ ਦਹੇਜ
ਨਹੀਂ, ਮੈਨੂੰ ਯਾਰ ਕੀ ਡਰ ਹੈ ਇਹਦਾ ਵੀ ਜਦੋਂ ਬਾਬਾ ਜੀ ਨੇ
ਕੁੜੀ ਲੱਭੀ ਦੀ ਯਾਰ।
ਡਰ ਤਾਂ ਹੈਗਾ ਨਾਲ, ਪਰ ਵਧੀਆ ਬੱਚੇ ਵੀ ਦੇ ਆਲੇ ਆ।
ਅਰਦਾਸ ਕਰਨੀ ਆ, ਮੈਨੂੰ ਹਾਸਾ ਨਾ ਆ ਜਾਵੇ।
ਆ।
ਹੋਰ ਮੇਰੇ ਬੱਚੇ ਵੀ ਨਾਲ ਹੀ ਆ ਗਏ ਜਗਰੂਪ।
ਹੁਣ ਤੂੰ ਮੈਨੂੰ ਐ ਲੱਗ ਸਵਾਲੜਾ ਘੱਟ, ਮੈਨੂੰ ਪਾਠੀ ਜ਼ਿਆਦਾ ਲੱਗਦਾ ਤੂੰ ਇੱਕੜਾ ਖੜਾ।
ਮਤਲਬ ਮੈਨੂੰ ਐ ਆ ਵੀ ਜਿੱਦਣ ਮੇਰਾ ਵਿਆਹ ਹੋਣਾ, ਅਰਦਾਸ ਨਹੀਂ ਕਰਦੇ ਹੁੰਦੇ ਪੈਸੇ ਕੋ ਖੜ ਕੇ, ਮੈਨੂੰ ਐ ਵੀ ਕਿਤੇ ਪਿਛਲੀਆਂ ਗੱਲਾਂ ਮੈਨੂੰ ਯਾਦ ਨਾ ਆਉਣ ਵੀ ਸਾਲਿਆ ਤੇਰਾ ਹੁੰਦਾ ਨਹੀਂ ਸੀ, ਅੱਜ ਦੇਖ ਲਓ ਹੁੰਦਾ।
ਕਾਹਲੀ ਚ ਕਿਤੇ ਆਪੇ ਨਾ ਅਰਦਾਸ ਕਰ।
ਉਹਨਾਂ ਕਹਿਣਾ ਮੁੰਡਾ ਹੱਸੀ ਜਾਂਦਾ, ਫਿਰ ਇਹ ਪਾਗਲ ਲੱਗਦਾ ਮੈਨੂੰ ਅਰਦਾਸ ਚ ਹੱਸੀ ਜਾਂਦਾ।
ਜਿਹੜੀ ਨੇ ਆਉਣਾ ਉਹ ਵੀ ਛੱਡ ਕੇ ਲੰਘ ਜੂ, ਕਹਿਣਗੇ ਇਹਦਾ ਮੁੰਡਾ ਝੱਲਾ ਹੈਗਾ।
ਪੰਗਾ ਹੀ ਆ।
ਇਹਨੇ ਕਾਹਲੀ ਚ ਆਪੇ ਅਰਦਾਸ ਕਰ ਦੇਣੀ ਹੈ।
ਮੇਰੇ ਹੈੱਡਫੋਨ ਲਵਾ ਦਿਓ ਬਸ, ਮੇਰੇ ਹੈੱਡਫੋਨ ਲਵਾ ਦਿਓ।
ਹੱਡ ਵੀਰਾ ਕਹਿੰਦਾ ਨੇ ਕਾਹਲੀ ਚ ਆਪੇ ਅਰਦਾਸ ਕਰੀ ਜਾਣੀ ਹੈ ਖੜੇ।
ਚਲੋ ਸੀਨ ਕਰੋ ਯਾਰ।
ਮੰਨੂ ਆਹ ਫੜੋ ਬਾਈ, ਆਹ ਇਹਦਾ ਨਾ ਬਾਈ ਦਾ ਵਿਆਹ ਸੀਗਾ।
ਵਿਆਹ ਸੀਗਾ।
ਦੇਖੋ ਤੁਸੀਂ ਮਾੜਾ ਮੋਟਾ ਨਾ ਸਮਾਜ ਨੂੰ ਕੁਛ ਸੇਧ ਦਿਓ, ਤੁਸੀਂ ਦੋ ਦੋ ਵਿਆਹ ਕਰਾ ਕੇ, ਠੀਕ ਹੈ ਨਾ, ਕੋਈ ਚੰਗਾ ਕੰਮ ਨਹੀਂ ਕਰ ਰਹੇ। ਸਿਆਣਾ ਬੰਦਾ
ਬਈ ਜਲੇਵਾ ਹੋ ਰਿਹਾ ਹੈਗਾ।
ਦੋ ਦੋ ਦਾ ਕਰਾ ਲੈ, ਤੂੰ ਇੱਕ ਵਾਰੀ ਕਰਾ ਲਿਆ।
ਆ ਬਾਪੂ ਬੈਠਾ ਦੇਵੇ 26 ਲੱਖ ਹੁਣੇ ਲੈ ਆਉਣਾ ਮੈਂ ਤਾਂ।
ਲੈ।
ਬਾਪੂ ਨੇ ਰੋਟੀ ਨਹੀਂ ਰੱਖਣੀ ਆਪਣੀ।
ਹੈਂ
ਬਾਪੂ ਨੇ ਤਾਂ ਵਿਆਹ ਵੇ ਨੂੰ 26 ਲੱਖ ਦਿੱਤਾ, ਤੈਨੂੰ ਕੁਆਰੇ ਨੂੰ ਦੇ ਦੂੰ ਹੈ ਸ਼ਰਾਬੀ ਨੂੰ। ਚੱਲ ਚੱਲ ਡਰਾਈਵਰ ਗੱਡੀ ਚਲਾ, ਚੱਲ ਚੱਲ ਡਰਾਈਵਰ ਚੱਲ।
ਕਿਹੜੀਆਂ ਚੱਲ ਤੂੰ ਗੱਡੀ ਚਲਾ, ਬੈਠ ਬਾਪੂ, ਚੱਲ ਆ ਜਾ।
ਹੈਂ ਬੰਦੀ ਕੀਤੀ ਆ ਤੈਂ ਵੀ ਜੰਦਰਾ ਮੇਰੇ ਨਾਲ।
ਬਸ।
ਕੋਈ ਨਹੀਂ, ਹੌਸਲਾ ਰੱਖ, ਪਹਿਲਾਂ ਇੱਕ ਲਿਆਇਆ, ਫਿਰ ਦੂਜੀ ਵੀ ਲਿਆਉਂਗੇ।
ਆ ਫੁੱਲ ਤਾਂ ਲਾਏ ਨੀ ਗੱਡੀ ਨੂੰ।
ਤੈਨੂੰ ਸਵੇਰ ਦਾ ਕਾਹਦੇ ਵਾਸਤੇ ਭੇਜਿਆ ਤਾਂ
ਹੋਰ ਫੁੱਲ ਉੱਪਰ ਪਈ ਰਹਿ ਗਏ,
ਹੈਂ
ਸਵੇਰੇ
ਉੱਪਰ ਪਏ ਹੈਗੇ ਫੁੱਲ।
ਰਹਿਣ ਦੇ ਹੁਣ, ਰਹਿਣ ਦੇ।
ਟਾਈਮ ਨਹੀਂ ਹੈਗਾ ਹੁਣ। ਨਹੀਂ ਲੈ।
ਬਾਪੂ ਮੂਹਰੇ ਬੈਠ, ਬਾਪੂ ਤੂੰ ਗੱਡੀ ਚਲਾ, ਮੈਂ ਤਾਂ ਇਹਨਾਂ ਦੇ ਪਿੱਛੇ ਬਹਿਣਾ।
ਨਹੀਂ, ਬਸ ਨਿਕਲ ਜਾਂਦਾ ਸੀਨ ਲੈਣਾ।
ਨਹੀਂ ਨਹੀਂ
ਹਾਂ ਹਾਂ,
ਗੱਡੀ ਇੱਥੇ ਲਾਉਂਗੇ ਬਾਹਰ ਮੂਰੇ ਤੇ ਫੇਰ ਸੀਨ ਹੋਊਗਾ।
ਇੱਥੇ ਉਰੇ ਲਾਉਣੀ ਬਾਹਰ ਮੇਰੇ ਗੱਡੀ ਲਾਉਣੀ, ਨਿਕਲਣਾ।
ਤੁਸੀਂ ਉੱਧਰ ਬੈਠੋ।
ਉਹ ਨਹੀਂ,
ਨਹੀਂ, ਤੁਸੀਂ ਪਿੱਛੇ ਬੈਠੋ, ਬਾਪੂ ਮੂਰੇ ਬੈਠੂਗਾ।
ਆਹੋ, ਇੱਧਰ ਹੋ ਜਾਣਗੇ, ਇੱਧਰ ਨੂੰ ਆ ਕੇ ਪਹਿਲਾਂ ਮੈਂ ਹੀ ਉਤਰੂੰਗਾ।
ਬਾਈ ਜ਼ਿਆਦਾ ਨਹੀਂ ਇੱਜ਼ਤ ਦੇਣ ਲੱਗ ਗਿਆ।
ਜਿਆਦਾ ਇੱਜ਼ਤ ਨਹੀਂ, ਫਿਰ ਪਹਿਲਾਂ ਮੈਂ ਹੀ ਉਤਰੂੰਗਾ, ਫਿਰ ਉਤਰਨਗੇ ਉਹ।
ਹਾਂ ਹਾਂ
ਨਹੀਂ ਬਾਪੂ,
ਹੈਂ, ਇੱਜ਼ਤ ਤਾਂ ਮਿਲੀ ਐ।
ਲੇਡੀ ਫਸਟ ਥੋੜੀ ਕਰਨੀ ਆ।
ਹਾਂ,
ਪਹਿਲੇ ਦਿਨ ਲੇਡੀ ਫਸਟ ਕਰਦੀ, ਫਿਰ ਤਾਂ ਔਖਾ ਹੋ ਜੂ।
ਸਾਰੀ ਫਿਰ ਫਸਟ ਹੀ ਰਹਿਣਾ ਕੰਮ ਹੈ।
ਐਂ ਕਹਿ ਰਹੀ ਜਗਰੂਪ ਕਹ ਟੀਂਡੀ ਵਜਾ ਕੇ ਲੋਕਾਂ ਦੇ ਕਾਲਜੇ ਤਾਂ ਫੂਕਦਾ।
ਉਹਦੇ ਮੈਕ ਨਹੀਂ ਸੀ ਲੱਗਿਆ, ਸਾਰਾ ਕੰਮ ਲੋਡ ਹੋ ਗਿਆ।
ਮੈਕ ਕਰਕੇ ਹੋ ਗਈ ਪ੍ਰੋਬਲਮ।
ਪਹਿਲਾਂ ਸਹੀ ਕਹਿ ਹੋ ਗਿਆ।
ਜਿੱਦਣ ਮੈਂ ਬੈਠਿਆ ਜਹਾਜ਼ ਵਿੱਚ, ਉਦਣ ਮੈਂ ਟਾਕੀ ਵਾਲਾ ਕਮਰਾ ਜਿਹਾ ਲੈ ਲੈਣਾ।
ਦਬ ਜਾਣਾ ਜਹਾਜ਼।
ਨਹੀਂ, ਮੈਂ ਟਾਕੀ ਵਾਲਾ
ਕਹਿੰਦੇ ਦਬੇ ਜਾਣਾ।
ਸਰ ਨੇ ਸਿਰੇ ਲਾਤੀ, ਕਹਿੰਦੇ ਹੁਣ ਚੜ੍ਹਨਾ ਹੀ ਨਹੀਂ।
ਹੈਂ?
ਜਹਾਜ਼ ਨੂੰ ਚੜ੍ਹਨਾ ਹੀ ਨਹੀਂ।
ਕਿਉਂ ਨਹੀਂ ਚੜ੍ਹਨਾ ਯਾਰ?
ਪਹਿਲਾਂ ਹੀ ਵਜਨ ਹੋ ਜਾਣਾ।
ਨਾ, ਮੈਂ ਆਪਣਾ
ਅੰਕਲ ਨੇ ਪਹਿਲੀ ਬਚਨ ਕਰਤੇ।
ਬਾਥਰੂਮ ਬੂਥਰੂਮ ਕਰਕੇ ਜਾਊਂਗਾ ਆਪਣਾ। ਆਪੇ ਤੁਸੀਂ ਕਿਹਾ ਚੜ੍ਹਨਾ ਨਹੀਂ ਆ।
ਗੱਲਾਂ ਦੇਖ ਲੈ ਜਗਰੂਪ ਦੀਆਂ।
ਏਦਾਂ ਕਰੋ, ਮੇਰੇ ਤੇ ਲਾਓ 12 ਲੱਖ, ਆਪਾਂ ਦੋਨੇ ਚੱਲਦੇ ਆ ਸ਼ੈਨਗਨ ਨੂੰ। ਟੂਰਿਸਟ 29 ਦੇਸ਼ਾਂ ਦੇ ਵਿੱਚ ਮੈਂ ਤੁਹਾਨੂੰ ਘੁਮਾ ਕੇ ਲੈ ਕੇ ਆਉਣਾ। ਠੀਕ ਹੈ ਜੀ? ਦੇਖ ਰੇਖ ਤੁਹਾਡੀ ਮੈਂ ਕਰੂੰ।
ਇਹੀ ਜੀ ਹੁਣ ਕਰਦਾ।
ਮੈਂ ਵਧੀਆ ਹੀ ਕਰਦਾ ਬਾਪੂ, ਇਹੋ ਜਿਹੀ ਕੋਈ ਗੱਲ ਨਾ।
ਮੇਰੇ ਚੌਲ ਵੀ ਖਾ ਗਿਆ।
ਹਾਏ ਓਏ।
ਕਿਹਦੇ ਚੌਲ ਖਾ ਗਿਆ?
ਅੰਕਲ ਦੇ।
ਕੌਣ ਕਹਿੰਦਾ ਅੰਕਲ ਦੇ?
ਆਹ ਦੇ ਅੰਕਲ ਕਹਿ ਰਹੇ ਕਿ ਚੌਲ ਖਾ ਗਏ ਸਾਰੇ ਮੇਰੇ। ਆ ਤਾਂ ਬਈ ਗਲਤ ਗੱਲ ਹੈਗੀ।
ਨਹੀਂ, ਮੈਂ ਸਮਝ ਕੇ ਭਾਜੀ ਨੂੰ ਚੌਲ ਦਿੱਤੇ ਆਪਣੇ ਚੋਂ।
ਅੱਜ ਕਿਵੇਂ ਛੱਡ ਤੇ, ਮੈਨੂੰ ਵੀ ਸਮਝ ਜੀ ਨਹੀਂ ਲੱਗੀ।
ਉਹ ਮੈਂ
ਅੱਗੇ ਕਿੱਥੇ ਆ? ਉਹਦੇ ਵਿੱਚੋਂ ਪਲੇਟ ਇਹਨੇ ਆਪਣੀ ਕੌਲੀ ਚੋਂ ਕੱਢ ਲਏ। ਕੱਢੇ, ਮੈਂ ਕਿਹਾ ਚੱਲ ਮੈਨੂੰ ਤਾਂ ਥੋੜੇ ਦੇ ਦਿਓ। ਜਿਹੜੀ ਕੌਲੀ 'ਚ ਕੱਢੇ ਤੇ ਉਹ ਤਾਂ ਚੱਲ ਰੱਖ ਦੇ ਨੇ। ਜਿਹੜੇ ਥੋੜੇ ਬਚੇ ਸੀਗੇ, ਕਹਿੰਦਾ ਫਿਰ ਨੇ ਆਹ ਖਾ ਲਓ।
ਹੈਂ ਓਏ।
ਬਾਪੂ ਕਹਿੰਦਾ ਮੈਂ ਘੱਟ ਖਾਣੇ ਆ। ਫਿਰ ਜਿਹੜੇ ਬਾਪੂ ਵਾਲੇ ਸੀਗੇ, ਕਿਸਮਤ ਦੀ ਗੱਲ ਹੁੰਦੀ ਆ ਇਹ। ਬਾਪੂ ਵਾਲੀ ਪਲੇਟ ਹਾਂ, ਬਾਪੂ ਵਾਲੇ ਪਲੇਟ ਮੇਰੇ ਕੋਲ ਆ।
ਤੇਰੇ ਰਲੇ ਹੋਏ ਤੇ। ਓਏ, ਤੁਸੀਂ ਬਹੂ ਬਾਹਰ ਹੀ ਬਿਠਾਤੀ ਨਵੀਂ।
ਕਿਹੜੀ?
ਉਹ ਦੇਖੋ, ਉਹ ਵਿਚਾਰੀ ਲੋਕਾਂ ਦੇ ਘਰ ਦੇਖੀ ਜਾਂਦੀ ਹੈ, ਨਵੀਂ ਬਹੂ ਨੂੰ ਅੰਦਰ ਤਾਂ ਵਾੜ ਲਓ।
ਪਤਾ ਹੀ ਨਹੀਂ ਆਪਣੇ ਘਰ।
ਓਹੋ ਬਾਈ।
ਨਵੀਂ ਨਵੀਂ ਤੂੰ ਵਿਆਹ ਕੇ ਲਿਆਂਦੀ ਐ, ਕੋਈ ਦੇਖੂਗਾ ਕਿਆ ਕਹੂਗਾ ਮੈਨੂੰ? ਬਾਪੂ, ਆ ਕਰਾਉਣ ਲੱਗੀ ਬੇਇੱਜ਼ਤੀ ਨਵੀਂ ਵੀ, ਦੇਖ ਲੈ।
ਆ ਬਹਿ ਗਈ ਗਲੀ 'ਚ, ਦੇਖ ਲੈ ਪਹਿਲੇ ਦਿਨ।
ਛੱਡ ਕੇ ਗਿਆ ਕਰਾਊਗੀ ਉਹ, ਹੋਰ ਕੀ ਕਰੂਗੀ?
ਆ ਦੇਖੋ ਬਈ।
ਆ ਜਾਓ ਅੰਕਲ ਜੀ ਫਿਰ। ਆ ਜਾਓ, ਖੜੋ ਜੀ ਫਿਰ।
ਮੈਂ ਤਾਂ ਹੁਣ ਫਿਰ ਹਜੇ ਵੀ ਮੂਹਰ ਨੂੰ ਆ ਸੀ, ਮੈਂ ਪਨੀਰ ਦੇ ਪਕੌੜੇ ਲੈ ਕੇ।
ਨਾ, ਨਾ, ਤੂੰ ਤਾਂ ਤੇ ਨਾ ਖੜਦੇ ਵਿੱਚ।
ਹੈਂ?
ਨਾ ਖੜੋ।
ਵਿਚੋਲਾ ਨਹੀਂ ਜਾਂਦਾ ਹੁੰਦਾ, ਵਿਚੋਲਾ ਨਹੀਂ ਜਾਂਦਾ। ਲੱਖ ਰੁਪਏ ਦਾ ਸੋਨਾ ਹੋ ਗਿਆ, ਤੁਹਾਨੂੰ ਕਿਵੇਂ ਲੈ ਜਾਵਾਂਗੇ ਅਸੀਂ?
ਉਹੀ, ਹਾਂ, ਜਗਰੂਪ, ਸਹੀ ਗੱਲ ਹੈ ਤੇਰੀ।
ਪੁਸ਼ਪਿੰਦਰ ਲੰਘ ਲੈਣ ਦੋ।
ਪੁਸ਼ਪਿੰਦਰ ਲੰਘ ਜਾ ਪੁੱਤ। ਬਹਿ ਜਾ, ਬਹਿ ਜਾ ਵੀਰੇ। ਸੀਨ ਤਾਂ ਪਰਾਂ ਤੋਂ ਲਿਆ ਜਾ ਰਿਹਾ।
ਫਿਰ ਬਹੁਤ ਵਧੀਆ ਟਾਈਮ ਨਾਲ ਹੀ ਲਿਆਂਦੀ ਹੈ ਨਾ। ਤੁਹਾਡੀ ਕਿਰਪਾ ਹੋ ਗਈ। ਹੋਰ।
ਸੀਨ ਕਰਨਾ ਸੀ, ਇੱਕ ਹੀ ਕਰੋ ਜੋ ਕਰਨਾ ਹੈਗਾ।
ਕੈਮਰਾ ਭਖ ਜਾਣੇ, ਪਹਿਲਾਂ ਭਖ ਗਿਆ। ਕਹਿੰਦਾ, ਹਾਏ ਵੀਰੇ, ਜਗਰੂਪ ਕਹਿੰਦਾ, ਬਾਪੂ ਕਹਿੰਦਾ ਆਪਾਂ ਪਾਣੀ ਨਹੀਂ ਵਾਰਨਾ। ਆਹ ਕਹਿੰਦਾ ਉਰੇ ਕਹਿੰਦਾ ਤੇਰੀ ਮਾਂ ਬੈਠੀ।
ਨਾ, ਗੱਲ ਤਾਂ ਠੀਕ ਹੈ ਤੇਰੀ ਇਹਦੀ।
ਉਹ ਸੀਨ ਦੁਬਾਰਾ ਕਰਨਾ ਹੋਣਾ ਸੀ। ਮੈਂ ਕਿਹਾ ਪਹਿਲੇ ਦਿਨ ਨਵੀਂ ਨੂੰਹ ਸਾਹਮਣੇ ਜਲੂਸ ਕੱਢਣ ਲੱਗ ਗਏ ਤਾਂ। ਹੈ ਅੰਕਲ ਜੀ? ਹਾਂਜੀ? ਨਹੀਂ, ਝੂਠ ਤਾਂ ਨਹੀਂ, ਹਜੇ ਨਵੀਂ ਨੂੰਹ ਆਈ ਹੈ ਨਾ।
ਓਏ ਮੈਂ
ਉਹ ਤੂੰ ਚੁੱਪ ਕਰ ਯਾਰ, ਮੈਂ
ਫਿਰ ਫੇਰ ਸੀਨ ਕਰਨਾ ਪੈਣਾ ਦੁਬਾਰਾ।
ਦੇ ਪੈਸੇ ਸਾਰੇ।
ਨਾ,
ਉਹ ਤੂੰ ਚੁੱਪ ਕਰ।
ਆ ਬਾਈ ਜੀ, ਸੀਨ ਕਰਨਾ ਕਰੋ।
ਨਾ, ਬਹੁਤ ਵਧੀਆ, ਬਹੁਤ ਵਧੀਆ।
ਲੈ ਭਾਜੀ, ਆਹ ਕਿਹੜੀ ਗੱਲ?
ਸੀਨ ਤਾਂ ਬੜਾ ਘੈਂਟ ਆ ਮੇਰੇ ਯਾਰ। ਮੇਰਾ ਇੱਕ ਫਿਲਮ ਦਾ ਸੀਨ ਹੈ ਰੇ। ਪੁਰਾਣੀ ਫਿਲਮ, ਗੂਫੀ ਪੈਂਟਲ ਨਹੀਂ, ਕਮੇਡੀਅਨ ਹੁੰਦਾ, ਉਹਦਾ ਸੀਨ ਹੈ।
ਉਹ ਤੁਸੀਂ ਯਾਦ ਨਾ ਕਰੋ ਤੁਸੀਂ।
ਉਹਨੂੰ ਇਹਦੇ ਨੂੰ ਬੋਲਣ ਨਹੀਂ ਦੇ ਰਹੇ। ਉਹਨੂੰ, "ਤੂੰ ਜਾ ਯਾਰ ਪਰੇ, ਜਾ ਯਾਰ ਪਰੇ।" ਉਹ ਕਦੀ ਘੁੰਮ ਕੇ ਆਇਆ, ਹੋ
ਮੈਂ ਕਿਹਾ ਫਿਰ ਤੁਸੀਂ ਕਹਿਣਾ, ਉਹ ਤੂੰ ਚੁੱਪ ਕਰ।
ਇਹ ਮੈਂ ਕਹਿ ਦੂੰਗਾ।
ਉਹ ਤੂੰ ਚੁੱਪ ਕਰ ਯਾਰ, ਮੈਂ ਬੋਲਣਾ ਹੈ ਨਾ ਯਾਰ, ਹੱਦ ਹੋ ਗਈ, ਮੇਰਾ ਵੀ ਹਿੱਸਾ ਬਣਦਾ ਹੈ।
ਕਾਹਦਾ ਹਿੱਸਾ ਤੇਰਾ? ਆ ਸ਼ਰਾਬੀ ਹੈ ਤੂੰ ਤਾਂ।
ਚੱਲ ਹੁਣ ਨਹੀਂ ਹੱਸਦਾ ਯਾਰ, ਹੁਣ।
ਚਲੋ, ਚਲੋ, ਬੀ ਸੀਰੀਅਸ ਬਾਈ।
ਬਾਈ, ਰੋਕ ਲੈ ਆਪਣੇ ਘਰ ਵਾਲੀ ਨੂੰ।
ਰਿਸ਼ਤਾ ਕਰਾਉਣਾ ਤਾਂ ਬਾਈ।
ਨਾ, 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 ਖਾ ਲੈ ਪਰੌਂਠੇ ਹੁਣ ਪੁੱਤ।
ਇਹ ਐ ਜੋ ਪੈਸੇ ਤੇ ਨਾ ਹੀ ਭੇਜਦਾ।
ਨਹੀਂ, ਇਹਦੇ ਵਿਚੋਲੇ ਦੀ ਜ਼ਿੰਮੇਵਾਰੀ ਬਈ, ਰੋਕੋ ਵਿਚੋਲਾ ਰੋਕੇ।
ਨਹੀਂ, ਵਿਚੋਲੇ ਵੱਲੋਂ ਕੋਈ ਕਸਰ ਨਹੀਂ ਹੈਗੀ। ਵਿਚੋਲੇ ਨੇ ਬਿਲਕੁਲ ਸਹੀ ਦਿੱਤੀ ਸੀ, ਪਰ ਕਰਤੂਤਾਂ ਤੁਹਾਡੀਆਂ ਰੋਟੀ ਖਾਣ ਵਾਲੇ ਹੁੰਦੀ ਆ।
ਹੁਣ ਕਿਹਨੂੰ ਕਿਹਨੂੰ ਸਮਝਾਈ ਜਾਈਏ? ਕਦੇ ਬਾਪੂ ਨੂੰ ਫੜ ਕੇ ਲਿਆਉਂਦੇ, ਹੁਣ ਉਹਦੀ ਪਿੱਛੇ ਜਾਣਾ।
ਨਹੀਂ, ਨਹੀਂ, ਨਹੀਂ।
ਇਹ ਤੇਰੀ ਹਿੰਮਤ ਚਾਹੀਦੀ ਹੁਣ, ਤੂੰ ਮੋੜ ਉਹਨੂੰ, ਕਿਵੇਂ ਮੁੜਦਾ ਹੈ?
ਵਿਚੋਲੇ ਨੂੰ ਛੋਟਾ ਭਾਈ ਨਹੀਂ ਦੇਖਿਆ?
ਕਿਹੜਾ ਛੋਟਾ ਭਾਈ? ਛੋਟਾ ਭਾਈ ਜੀ ਦਾਰੂ ਤੇ ਸਾਹ ਮੈਨੂੰ ਤਾਂ ਛੋਟੇ ਭਾਈ ਨੂੰ ਦੇਖੂੰ ਮੈਂ।
ਦਾਰੂ ਵਾਲੇ ਦਾ ਬੰਦੇ ਦਾ ਵੀ ਵਿਆਹ ਹੋ ਜਾਂਦਾ, ਸੋਚੇ ਤਾਂ ਸਹੀ ਵਿਚੋਲਾ।
ਅੱਛਾ, ਦਾਰੂ ਵਾਲੇ ਬੰਦੇ ਛੇਤੀ ਹੋ ਜਾਂਦਾ, ਮੈਂ ਕਹਿਣਾ।
ਵਿਚੋਲਾ ਕੱਢੇ 500 ਹੁਣ, ਦਵੇ, ਦਵੇ ਉਰੇ।
ਵਿਚੋਲਾ ਤਾਂ ਸ਼ਗਨ, ਜੇ ਵਿਚੋਲਾ ਸ਼ਗਨ ਵੀ ਨਹੀਂ ਦੇਣ ਆਇਆ ਘਰੇ।
ਉਹਦਾ ਰੱਖ 500 ਰੁਪਈਆ ਉਰੇ।
ਤੂੰ ਮੇਰੇ ਭਰਾ ਦੀ ਜ਼ਿੰਦਗੀ ਖਰਾਬ ਕੀਤੀ ਆ ਭਾਈ।
ਇਹ ਹਾਂ, ਹਾਂ। 500 ਰੁਪਏ ਦੇ।
ਦੇ।
ਤੂੰ ਭਾਈ ਗੂੰਗੀ ਬੋਲੀ ਵਿਆਹਣੀ ਸੀ, ਇਹਨੂੰ ਪਤਾ ਨਾ ਲੱਗੇ ਕੁਛ।
ਹਾਂ।
ਉਹ ਚੱਲੀ ਅਗਲੀ ਲੁੱਟ ਕੇ, ਉਹ ਚੱਲੀ।
ਤੈਨੂੰ ਵਿਚੋਲੇ ਦਾ ਠੇਕਾ ਕਰਿਆ ਮੈਂ ਇੱਧਰ ਤੇ ਭਜਾ ਕੇ ਉੱਧਰ ਵਸਾ ਦਿੰਦਾ।
ਉਹ ਵਿਚੋਲੇ ਦਾ ਵੀ ਕੰਮ ਕਰ ਗਿਆ ਸਕੂਲ ਵਾਲਾ, ਇੱਕ ਸਕੂਲ ਵਿੱਚ ਚਾਰ ਉਦਘਾਟਨ, ਇੱਕ ਕੁੜੀ ਦੇ ਚਾਰ ਮੁੰਦੀਆਂ।
ਹੋਰ, ਹੋਰ। ਸੱਚੀ ਗੱਲ ਨਹੀਂ, ਦੇਖ ਲੈ ਤੈਨੂੰ ਐ ਲੱਗਦਾ।
ਹਾਂ, ਸੱਚੀ ਗੱਲ ਹੈ, ਫਿਰ ਵਿਚੋਲੇ ਨੇ ਤਾਂ ਤੁਸੀਂ ਕਿਹੜਾ ਮੁੰਦੀ ਪਾਈ ਐ? ਮੁੰਦੀ ਪਾਉਣ ਤੇ ਸ਼ਾਇਦ ਉਹ ਟਿਕ ਵੀ ਜਾਂਦੀ। ਠੀਕ ਹੈ ਨਾ?
ਮੁੰਦੀ ਵਾਲੀ ਆ ਗਈ ਹੋਣੀ ਆ ਸਾਮੀ ਕੋਈ।
ਇਹ ਕਹਿੰਦਾ ਮੈਂ ਜਾਣਾ ਹੀ ਭਾਬੀ ਨਾਲ ਹੈ।
ਕਹਿੰਦਾ ਜਾਣਾ ਹੀ ਭਾਬੀ ਨਾਲ ਹੈ। ਉਹ ਬਹਿ ਗਿਆ ਰੁੱਸ ਕੇ।
ਉਹ ਗੁੱਸੇ ਹੋ ਕੇ ਬਹਿ ਗਿਆ।
ਠੀਕ ਹੈ ਜੀ।
ਠੀਕ ਹੈ ਜੀ, ਇਹਨੂੰ ਵੀ ਨਾਲੇ ਲੈ ਜਾਓ ਹੁਣ, ਅਸੀਂ ਇੱਥੇ ਵੀ ਕੀ ਕਰਾਉਣਾ।
ਅਮਰੀਕ ਸਰ ਨੇ ਲੈ ਜਾਣਾ ਇਹਨਾਂ ਨੂੰ।
ਤੁਸੀਂ ਵਲੌਗ ਬੰਦ ਕਰੋ, ਮੈਂ ਗੱਲ ਦੱਸੂਗਾ। ਸਾਡੇ ਪਿੰਡ ਦੀ ਆ ਉਹ।
ਅੱਛਾ, ਵੀ ਕੋਈ ਦੇਖ ਨਾ ਲਵੇ।
ਠੀਕ ਹੈ ਜੀ।
ਠੀਕ ਹੈ ਜੀ। ਚਲੋ ਜੀ, ਐਂਡ ਕਰੋ ਵਲੌਗ ਦਾ ਹੁਣ।
ਗੱਲ ਵੀ ਸਾਰਿਆਂ ਨੂੰ, ਮਾਵਾਂ ਭੈਣਾਂ ਨੂੰ, ਭਾਈਆਂ ਨੂੰ, ਤੇ ਕਿਸੇ ਦੇ ਪਿੱਛੇ ਲੱਗ ਕੇ ਐਵੇਂ ਵਿਆਹ ਨਾ ਕਰਾਇਓ, ਠੀਕ ਆ ਨਾ ਜੀ? ਕਿਉਂਕਿ ਕੁੜੀਆਂ ਦਾ ਕੋਈ ਪਤਾ ਨਹੀਂ ਹੁੰਦਾ। ਦੇਖ ਲਓ, ਮਾਰੀ ਕਿੱਕ, ਉਹ ਫਰਾਰ ਹੋ ਗਈ ਤੇ ਵਿਚੋਲੇ ਨੇ ਆਪਣੀ ਮੁੰਦੀ ਲੈ ਕੇ ਆਪਣਾ ਪਰੇ ਹੋ ਗਿਆ। ਅਸੀਂ ਤਾਂ ਫੇਰ ਛੜੇ ਦੇ ਛੜੇ ਹੀ ਰਹਿ ਗਏ, ਪਿਓ ਪੁੱਤ ਤਿੰਨੇ ਹੀ, ਠੀਕ ਨੀ?
ਪਿਓ ਪੁੱਤ, ਪਿਓ ਨੇ ਕੀ ਵਿਆਹ ਕਰਾਇਆ ਸੀ?
ਨਹੀਂ ਮਤਲਬ ਆ ਦੋਨੇ ਭਾਈ।
ਤੁਸੀਂ ਦੋਏ ਭਾਈ ਕਹੋ।
ਪਿਓ ਵੀ ਹੁਣ ਛੜਿਆਂ ਵਰਗਾ ਹੀ ਆ।
ਛੜੇ ਵਰਗਾ ਹੀ ਆ।
ਪਿਓ ਵੀ ਥੋੜਾ ਛੜਿਆਂ ਵਰਗਾ ਹੀ ਆ।
ਕਿਹੜੇ ਪੱਕੀਆਂ ਪਕਾਈਆਂ ਮਿਲਦੀਆਂ ਨੇ, ਪਕਾ ਕੇ ਖਾਣੀਆਂ ਪੈਂਦੀਆਂ ਨੇ।
ਹੋਰ ਉਹੀ ਤਾਂ ਗੱਲ ਹੈ। ਖਾ ਲਏ ਪਰੌਂਠੇ ਬਹੂ ਦੇ?
ਬਾਹਰ ਤਾਂ ਸਵਾਦ ਜਿਹਾ ਪਤਾ ਲੱਗਣ ਲੱਗਿਆ ਤਾਂ।
ਲੂਣ ਮਿਰਚ ਚੱਕੋ ਹੋਇਆ ਦਾਲ ਦਾ ਨਾ।
ਲੂਣ ਮਿਰਚ ਸੈੱਟ ਜਿਹਾ ਆਇਆ ਤਾਂ।
ਉਹਨਾਂ ਨੇ ਬਹੂ ਭੱਜ ਗਿਆ।
ਸ਼ਰੀਕਾਂ ਨੇ ਭਜਾਤੀ।
ਸ਼ਰੀਕਾਂ ਨੇ।
ਭੈਣ ਭਾਈ ਨੂੰ ਕਿਸੇ ਨੂੰ ਅਲੱਗ ਨਾ ਕਰੋ, ਇਕੱਠੇ ਰਵੋ, ਕਿਉਂਕਿ ਭੈਣ ਭਾਈ ਹੀ ਇੱਕ ਦੂਜੇ ਦੇ ਲੱਤ ਮਾਰਦੇ ਆ।
ਵੈਸੇ ਉਹਨੇ ਰਹਿ ਜਾਣਾ ਤਾ, ਜਗਰੂਪ ਕਰਕੇ ਭੱਜੀ ਆ ਉਹ, ਦਾਰੂ ਪੀ ਕੇ ਲੁੱਟਿਆ ਹੀ ਰਹਿੰਦਾ ਸਾਰਾ ਦਿਨ।
ਨਾਲੇ ਰੋਟੀ ਕਿਹੜੇ ਇੱਕ ਖਾਂਦਾ ਤਾ?
ਰੋਟੀ ਕਿਹੜੇ, ਨਾਲੇ ਚਿਣ ਕੇ ਰੋਟੀਆਂ ਖਾਂਦਾ ਤਾ।
ਪਹਿਲਾਂ ਭਾਬੀ ਉਹ ਲੱਗ ਗਈ ਤੇ ਰੋਟੀ ਕਰਕੇ ਹੋਈ ਹੈਗੀ।
ਹਾਂ।
ਜਿਹੜੀ ਦੂਈ ਆਈ, ਉਹ ਵੀ ਤਾਂ ਹੀ ਭੱਜੀ।
ਮੈਨੂੰ ਕਹਿੰਦੀ ਉਹ ਕਿੱਥੇ ਆ ਡੱਬਾ ਰੋਟੀਆਂ ਵਾਲਾ? ਮੈਂ ਕਿਹਾ ਡੱਬਾ ਨਹੀਂ ਹੈ, ਬਾਹਰ ਟੋਕਰਾ ਪਿਆ।
ਇੰਨੀਆਂ ਨਹੀਂ ਮੈਂ ਖਾਂਦਾ ਤਿੰਨ।
ਨਾਲੇ ਇਹਨੇ ਇਹ ਵੀ ਕਿਹਾ ਤਾ ਵੀ ਪਹਿਲਾਂ ਰੋਟੀ ਜਗਰੂਪ ਅੱਗੇ ਨਾ ਧਰੀਂ, ਉਹਦੀ ਐਂਡ 'ਚ ਧਰੀਂ।
ਐਂਡ 'ਚ ਧਰੀਂ।
ਹਾਂ, ਜੇ ਪਹਿਲਾਂ ਦੇ ਦਿੱਤੀਆਂ ਰੋਟੀਆਂ ਉਹਨੇ ਤਾਂ ਸਾਰੇ ਖਾ ਲੈਣੀਆਂ ਫਿਰ।
ਸਾਰੀਆਂ ਖਾ ਲੈਣੀਆਂ।
ਹਾਂ, ਐਂਡ 'ਚ ਉਹਨੂੰ ਚਾਰ ਦੇ ਰਹਿਣਗੇ।
ਫਿਰ ਬਾਕੀ ਸਾਰੇ ਭੁੱਖੇ ਰਹਿਣਗੇ।
10 ਕਿਲੋ ਆਟਾ ਰੋਜ਼ ਦਾ।
ਉਹ ਨਹੀਂ, 10 ਕਿਲੋ 20 ਬੰਦੇ ਭੁਗਤ ਜਾਂਦੇ ਆ।
ਅੰਕਲ ਜੀ, ਆਏਂ ਨਾ ਕਹੋ, ਜੇ ਕਿਸੇ ਨੇ ਰਿਸ਼ਤਾ ਕਰਨਾ ਹੋਏ ਤਾਂ ਵੀ ਨਹੀਂ ਕਰੂਗਾ ਵੀ ਇਹਦਾ ਖਾਂਦਾ ਹੀ ਬਹੁਤ ਹੈ।
ਅਗਲੇ ਨੂੰ ਪਤਾ, ਕੁੜੀ ਵਾਲਿਆਂ ਨੂੰ ਹੁੰਦਾ ਹੀ ਆ ਵੀ ਪ੍ਰਾਹੁਣੇ ਨੇ ਰੋਟੀ ਖਾਣੀ ਆ। ਮੈਂ ਕਿਹੜਾ ਮੀਟ ਅੰਡਾ ਖਾਣਾ।
ਨਾਲੇ ਖਾਂਦੇ ਪੀਂਦੇ ਘਰ ਦਾ ਹੀ ਤਾਂ ਹੁੰਦਾ।
ਉਹ ਮੈਂ ਕਿਹੜਾ ਮੀਟ ਅੰਡਾ ਖਾਣਾ, ਨਾ ਮੈਂ ਪੈਗ ਪੁੱਗ ਲਾਉਣਾ। ਕਿਉਂ ਛੋਟੇ ਪੁੱਤ? ਮੈਂ ਤਾਂ ਉਹੀ ਨਹੀਂ, ਮੈਂ ਦਾਰੂ ਮੰਗਣੀ।
ਮੀਟ ਅੰਡਾ ਨਹੀਂ, ਮੈਂ ਤਾਂ ਮੁਰਗਾ ਸਿੱਧਾ ਖਾਨਾ।
ਨਹੀਂ, ਉਹਨਾਂ ਨੂੰ ਪਤਾ ਵਾ ਵੀ ਚੱਲ ਜਿੱਥੇ ਮੀਟ ਅੰਡੇ ਦਾ ਉਹ ਖਰਚਾ ਹੋਣਾ, ਉੱਥੇ ਇਹਨਾਂ ਆਟਾ ਕਿਲੋ ਵੱਧ ਖਾ ਲੈਣਾ।
ਕਹਿੰਦੀ, ਵੀਰੇ ਮੇਰੇ ਭਾਂਡੇ ਧੋ ਦੇ, ਮੇਰੇ ਕੱਪੜੇ ਧੋ ਦੇ, ਤੈਨੂੰ ਮੈਂ ਉਹ ਖਵਾਉਂਗੀ, ਆਂਡੇ ਖਵਾਉਂਗੀ।
ਆਂਡੇ ਖਵਾ।
ਬਣਾਉਣ ਵਾਲਾ ਭੈਣੇ ਕਹਿੰਦਾ ਮੈਂ ਤਾਂ ਇਹਦੇ ਮਾਂ ਪਿਓ ਨਹੀਂ ਛੱਡੇ।
ਹਾਂ, ਇਹਦੇ ਮਾਂ ਪਿਓ।
ਮੈਂ ਤਾਂ ਮਾਂ ਪਿਓ ਨਹੀਂ ਛੱਡੇ ਕਹਿੰਦਾ।
ਆਂਡੇ ਕੀ ਖਾਣੇ।
ਆਂਡੇ ਕੀ ਗੱਲ ਹੈਗੀ।
ਚਲੋ ਜੀ, ਸਤਿ ਸ੍ਰੀ ਅਕਾਲ ਕਰ ਦਿਓ ਸਾਰੇ ਜਣੇ, ਵਲੌਗ ਦਾ ਕਰੋ ਐਂਡ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਮੈਂ ਪਿੰਡ ਜਾਣਾ ਜੀ ਹੁਣ ਬਸ, ਮੇਰੀਆਂ ਮੱਝਾਂ ਉਡੀਕਦੀਆਂ ਨੇ, ਉਹ ਬਾਈ ਨੇ ਧਾਰਾਂ ਕੱਢਣੀਆਂ ਨੇ।
ਥੱਲੇ ਉਤਰ।
ਐਂ ਥੋੜ੍ਹੀ ਹੁੰਦੀ।
ਨਹੀਂ, ਨਹੀਂ।
ਚੱਲ, ਚੱਲ ਪਿੰਡ ਚੱਲ।
ਟਾਈਮ ਨਾਲ ਜਾ ਫਿਰ, ਲੇਟ ਹੋ ਜਾਣਾ।
ਐਂ ਥੋੜ੍ਹੀ ਹੁੰਦੀ ਆ ਯਾਰ।
ਹਨੇਰਾ ਹੋ ਜੂ ਯਾਰ।
ਐਂ।
ਗੱਲ ਹੈ ਤੋਰ ਮੇਰੇ ਯਾਰ।
ਦਾਰੂ ਪੀਤੀ ਨੂੰ ਤੈਨੂੰ ਬਿਠਾ ਲਓ।
ਉਹ ਆਂਦਾ ਮੁੰਡਾ ਸਾਈਕਲ ਵਾਲਾ ਇੱਕ ਮਿੰਟ।
ਹਾਂ, ਮੂਹਰੇ ਬਿਠਾ।
ਚਲੋ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ। ਵਲੌਗ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ।
ਉਹ ਲਾਵਾਂਗੇ।
ਨਹੀਂ, ਮੈਂ ਉਹ ਨਹੀਂ ਜੀ।
ਉਹ ਨਹੀਂ। ਮੰਗਲਵਾਰ ਅੱਜ।
ਉਹ ਚਲੋ ਕੋਈ ਨਹੀਂ, ਫਿਰ ਆਪਾਂ ਉੱਪਰ ਹੀ ਲਾ ਲਾਂਗੇ ਜੀ। ਬੰਦ ਕਰਤਾ ਜੀ? ਨਹੀਂ, ਕੋਈ ਨਹੀਂ। ਨਾ, ਮੈਂ ਪੀਂਦਾ ਹੀ ਨਹੀਂ।
ਪੀਂਦਾ ਹੀ ਨਹੀਂ, ਗੱਲੇ ਖਤਮ।
ਮੈਂ ਤਾਂ ਖਾਣਾ ਕਹਦੇ।
ਤੇਰੀ ਮੰਮੀ ਨੂੰ ਦੱਸਾਂਗੇ ਵੀ ਉਰੇ ਪੈਗ ਲਾ ਕੇ ਜਾਂਦਾ ਹੁੰਦਾ ਇਹ।
ਮੰਮੀ ਨੂੰ ਪਤਾ ਵਾ ਵੀ ਮੇਰੇ ਕੋਲ ਤਾਂ ਪੁੱਤ ਪੈਂਦਾ ਮੇਰਾ।
ਮੈਂ ਕਹਿ ਦੂੰਗਾ ਵੀ ਆਂਟੀ ਮੈਨੂੰ ਕਹਿੰਦਾ ਲੈ ਭਾਜੀ ਮੇਰੀ ਪੇਮੈਂਟ ਤਾਂ ਕਰ ਦੋ, ਕਰਤੀ ਭਾਜੀ ਪੂਰੀ ਜਗ੍ਹਾ ਦੇ ਦੋ।
ਕੋਲ ਨਹੀਂ ਪਤਾ।
ਜੀਓ ਵਾਲਾ ਮਸਲਾ ਕੀ ਹਾਲ ਹੈ?
ਹੈ ਕਹਿੰਦਾ ਜੱਟ ਹੈ ਤੂੰ, ਤੇਰੀ ਚਲਾਉਣ ਜੀਓ।
ਜੀਓ ਵਾਲਾ। ਓਏ ਹੋਏ, ਤੇਰੇ ਤਾਂ ਬਹੁਤ ਮਾੜੀ ਕਰੀ ਆ।
ਮੈਂ ਤੈਨੂੰ ਜੀਓ।